ਲੋ ਜੀ, ਇਹ ਆਈਟਮ ਹੈ ਆਈ ਆਪਣੇ ਕੋਲੇ ਅੱਜ, ਸਵਿਸ ਟੋਨ। ਸਵਿਸ ਟੋਨ ਸਪੀਕਰ ਲੱਗੇ ਹੋਏ ਨੇ, ਇੱਕ ਵੱਡਾ ਇੱਧਰ ਵੂਫਰ ਲੱਗਿਆ ਹੋਇਆ ਇਹਦੇ। ਨੀਚੇ ਦੀ ਕੀ ਕੰਡੀਸ਼ਨ ਆ? ਸ਼ਾਇਦ ਇਹ ਆਵਾਜ਼ ਕਹਿੰਦਾ ਕੱਢਦਾ, ਬੇਸ ਨਹੀਂ ਦਿੰਦਾ ਸੀ ਮੈਨੂੰ ਲੱਗਦਾ। ਦੇਖੀਏ ਲਾ ਕੇ ਕੀ ਕਹਿੰਦਾ ਇਹ। ਅੱਥਰੂ ਨਾ ਤੂੰ ਕੇਰ ਸੋਹਣਿਆ ਮਿਲਦੀ ਰਹਿ। ਬੇਸ ਦੇ ਰਿਹਾ, ਆਵਾਜ਼ ਨਹੀਂ ਆ ਰਹੀ ਸਪੀਕਰਾਂ 'ਚ। ਚਲੋ ਫਿਰ ਦੇਖੀਏ ਖੋਲ ਕੇ ਇਹਨੂੰ ਕੀ ਕਹਿੰਦਾ ਇਹ। ਲੋ ਜੀ, ਆਪਾਂ ਇਹ ਖੋਲ ਲਿਆ। ਇਹਦੇ ਵਿੱਚ ਇੱਕ ਬੇਸ ਵਾਸਤੇ ਆਈ ਸੀ ਲੱਗਿਆ ਹੋਇਆ। ਬੇਸ ਤਾਂ ਚਲੋ ਇਹਦੀ ਚੱਲਦੀ ਆ। ਇੱਧਰ ਲੱਗੇ ਹੋਏ ਨੇ, ਉਹੀ ਹੋਣਗੇ ਮੇਰੇ ਖਿਆਲ ਦੇ ਵਿੱਚ ਵੀਹ ਪੰਜਾਹ ਜਾਂ ਵੀਹ ਤੀਹ ਹੋਣਗੇ। ਪਹਿਲਾਂ ਤਾਂ ਆਪਾਂ ਇਹੀ ਚੇਂਜ ਕਰਾਂਗੇ, ਫਿਰ ਦੇਖਦੇ ਹਾਂ। ਚਲੋ ਚੇਂਜ ਕਰਕੇ ਖੋਲ ਕੇ। ਲਓ ਜੀ, ਇਹ ਆਪਾਂ ਦੋਨੇ ਦੇ ਚੇਂਜ ਕਰ ਦਿੱਤੇ। ਇਹ 'ਚ ਵੀਹ ਤੀਹ ਸੀਗੇ ਵੈਸੇ, ਵੀਹ ਪੰਜਾਹ ਪਾ ਦਿੱਤੇ ਆਪਾਂ। ਇਹ ਆਈ ਸੀ ਤੇ ਇਹਦਾ ਸਹੀ ਹੈ, ਬੇਸ ਵਾਲਾ ਬੇਸ ਵਾਸਤੇ ਲੱਗਿਆ ਹੋਇਆ ਇਹ ਬਿਲਕੁਲ ਓਕੇ ਆ। ਚਲੋ ਆਪਾਂ ਦੇਖਦੇ ਹਾਂ, ਚੈੱਕ ਕਰਦੇ ਹਾਂ ਇਹਨੂੰ ਫਿਰ। ਲਓ ਜੀ, ਇਹਦੀ ਟੋਨ ਵੀ ਖਰਾਬ ਸੀ ਦੋਸਤੋ, ਇੱਕ ਵੋਲੀਅਮ ਸਿਰ ਸਿਰ ਜੀ ਕਰਦੀ ਸੀ। ਮੈਂ ਕਿਹਾ ਚਲੋ ਉਹ ਵੀ ਬਦਲੀ ਦਈਏ। ਇਹ ਟੋਨ ਸੀਗੀ ਇਹਦੇ ਵਿੱਚ, ਇਹ ਕੱਢੀ ਸੀਗੀ, ਇਹ ਆਪਾਂ ਨਵੀਂ ਪਾਵਾਂਗੇ ਹੁਣ, ਫਿਰ ਕੱਸਦੇ ਹਾਂ ਇਹਨੂੰ ਦੁਬਾਰੇ ਇੱਧਰੋਂ।
Power on. U S B driver mode.